ਮੈਂ ਕਿਹਾ ਸੀ ਬਾਹਰਲੇ ਮੁਲਕਾਂ ਚੋਂ ਕੰਮ ਕਰਨ ਇੱਧਰ ਆਉਣਗੇ, ਉਦੋਂ ਮਜ਼ਾਕ ਸਮਝਦੇ ਸੀ ਇਹਨੂੰ। ਹੋ ਗਈ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ, ਲੱਗੇ ਨਾ ਹੁਣ ਇੱਥੇ। ਹੁਣ ਹਰ ਰੋਜ਼ ਮੇਰੇ ਕੋਲ NRI ਦੇ ਫੋਨ ਆਉਂਦੇ ਨੇ, ਅਸੀਂ ਇੱਥੇ ਆਉਣਾ ਜੀ ਵਾਪਸ। ਹਰ ਰੋਜ਼ ਮੇਰੇ ਕੋਲ NRI ਦੇ ਮੈਸੇਜ ਆਉਂਦੇ ਨੇ ਕਿ ਜੀ ਇੱਕ NRI ਹੈ, ਉਹ ਆਪਣਾ ਘਰ, ਫਰਨਿਸ਼ਡ ਘਰ ਆਮ ਆਦਮੀ ਕਲੀਨਿਕ ਬਣਾਉਣ ਵਾਸਤੇ, ਅੱਜ ਹੀ ਆਇਆ ਮੈਨੂੰ ਮੈਸੇਜ, ਆਮ ਆਦਮੀ ਕਲੀਨਿਕ ਬਣਾਉਣ ਵਾਸਤੇ ਡੋਨੇਟ ਕਰਨਾ ਚਾਹੁੰਦਾ ਹੈ। ਪੰਜਾਬ 'ਚ ਜਿੱਥੇ ਵੀ ਮਰਜ਼ੀ ਉਹਨਾਂ ਨੂੰ ਤੁਸੀਂ ਮਿਲ ਲਓ ਫੰਕਸ਼ਨ ਤੇ, ਉਹਨੇ ਚਾਬੀਆਂ ਦੇਣੀਆਂ ਨੇ ਜੀ, ਤੇ ਉੱਥੇ ਆਮ ਆਦਮੀ ਕਲੀਨਿਕ ਖੋਲ ਦਿਓ। ਅਗਲੇ ਕੁਝ ਦਿਨਾਂ ਤੱਕ ਉਹਨੇ ਚਲੇ ਜਾਣਾ। ਮੈਂ ਕਿਹਾ ਵੀ ਕੱਲ ਨੂੰ ਬੁਲਾ ਲੈਂਦੇ ਆਪਾਂ, ਕਿਉਂਕਿ ਬਹੁਤ ਸਾਰੇ ਲੋਕ ਪਏ ਆ ਜੀ ਪੰਜਾਬੀ ਜਿਹੜੇ ਪੂਰੀ ਦੁਨੀਆ ਜਾ ਕੇ ਕਾਮਯਾਬ ਹੋ ਗਏ, ਪਰ ਇੱਕੋ ਹੀ ਤਮੰਨਾ ਰਹਿ ਗਈ ਕਿ ਆਪਦੇ ਪੇਕਿਆਂ ਵਾਸਤੇ ਕੁਝ ਕਰੀਏ, ਪੰਜਾਬ ਵਾਸਤੇ ਕੁਝ ਕਰ ਦਈਏ, ਆਪਦੇ ਪਿੰਡ ਵਾਸਤੇ ਕੁਝ ਕਰ ਦਈਏ। ਤੁਹਾਡੇ ਆਲੇ ਦੁਆਲੇ ਪਿੰਡ ਚੱਕਰ ਹੈ, ਚੂੜ ਚੱਕ ਹੈ, ਇਹ ਪਿੰਡ ਜਿਹੜੇ ਕਿਵੇਂ NRIs ਨੇ ਅਡਾਪਟ ਕੀਤੇ ਹੋਏ ਨੇ, ਉੱਥੇ ਕਿੰਨਾ ਕੁਝ ਬਣ ਰਿਹਾ ਹੈ, ਤਾਂ ਸਰਕਾਰ ਵੀ ਹੈਲਪ ਕਰਦੀ ਹੈ ਨਾਲ ਕਿ ਚਲੋ ਤੁਸੀਂ ਚੁਆਨੀ ਪਾਉਂਗੇ, ਅਸੀਂ 75 ਪੈਸੇ ਪਾ ਦਾਂਗੇ, ਚਲੋ ਮਿਲ ਕੇ ਕਰੀਏ ਪੰਜਾਬ ਨੂੰ ਠੀਕ। ਕਿਉਂ ਅਸੀਂ ਵੀਜ਼ੇ ਲੈ ਲੈ ਕੇ ਬਾਹਰਲੇ ਮੁਲਕਾਂ ਨੂੰ ਜਾਈ ਜਾਈ ਵੀ ਨਾ ਸਾਡਾ ਮੌਸਮ ਉਹਨਾਂ ਨਾਲ ਮਿਲੇ, ਨਾ ਸਾਡੀ ਭਾਸ਼ਾ ਉਹਨਾਂ ਨਾਲ ਮਿਲੇ, ਨਾ ਕਲਚਰ ਉਹਨਾਂ ਨਾਲ ਮਿਲੇ, ਕਿਉਂ ਭੱਜੀ ਜਾਂਦੇ ਅਸੀਂ? ਮਜਬੂਰੀ ਕਰਕੇ। ਸਿਸਟਮ ਇੰਨਾ ਵਿਗਾੜਤਾ ਸੀ ਇਹਨਾਂ ਲੋਕਾਂ ਨੇ ਕਿ ਸਾਨੂੰ ਭੱਜਣ ਲਈ ਮਜਬੂਰ ਕਰਤਾ। ਸਿਸਟਮ ਤੋਂ ਦੁਖੀ ਹੋ ਕੇ ਜਾ ਰਹੇ ਹਾਂ। ਕੋਈ ਸ਼ੌਂਕ ਨਹੀਂ ਕਿਸੇ ਨੂੰ ਸੱਤ ਸਮੁੰਦਰੋਂ ਪਾਰ ਜਾਣ ਦਾ। ਸਰੀਰ ਚਲੇ ਗਏ ਪਰ ਮਨ ਇੱਥੇ ਹੀ ਹੈ। ਆਉਂਦੇ ਨੇ ਫਿਰ ਹਰੇਕ ਸਾਲ ਉਹ ਦੀਵਾਲੀਆਂ, ਦੁਸਹਿਰੇ, ਲੋਹੜੀਆਂ ਮਨਾਉਣ ਤਾਂ ਇੱਥੇ ਹੀ ਆਉਂਦੇ ਨੇ ਨਾ। ਕਿਉਂ ਜਾਈਏ ਅਸੀਂ ਜਦੋਂ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਹੋਇਆ ਸਾਨੂੰ? 150 ਮਣ ਦਾਣੇ ਇੱਕ ਸਾਲ 'ਚ ਪੈਦਾ ਕਰਨ ਵਾਲੀ ਧਰਤੀ ਹੈ ਸਾਡੇ ਕੋਲੇ, ਮਿਹਨਤੀ ਕੌਮ ਹੈ ਸਾਡੇ ਕੋਲੇ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਦੇਵੀ ਦੇਵਤਿਆਂ ਦੀ ਧਰਤੀ ਹੈ। ਅਸੀਂ ਚੱਕ ਕੇ ਭੱਜੀ ਜਾਂਦੇ ਉਧਰ ਨੂੰ। ਸਿਸਟਮ, ਨੈਗੇਟਿਵਿਟੀ, ਇਦੋਂ ਪਹਿਲਾਂ ਵਾਲੇ ਸਰਕਾਰਾਂ ਨੇ ਨੈਗੇਟਿਵਿਟੀ ਫੈਲਾਈ ਹੈ। ਖਜ਼ਾਨਾ ਖਾਲੀ ਹੈ ਜੀ। ਦੱਸੋ ਫਿਰ ਮੰਤਰੀ ਕਾਹਦਾ ਬਣਿਆ ਫਿਰਦਾ ਫਿਰ ਤੂੰ, ਜੇ ਖਜ਼ਾਨਾ ਹੀ ਖਾਲੀ ਹੈ? 2 ਸਾਲ ਹੋਣ ਵਾਲੇ ਨੇ 16 ਮਾਰਚ ਨੂੰ, 2 ਸਾਲ ਹੋ ਜਾਣਗੇ ਆਪਣੀ ਸਰਕਾਰ ਨੂੰ। ਇੱਕ ਵਾਰ ਵੀ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਜਿਹੜੇ ਕੰਮ ਵਾਸਤੇ ਕਹਿੰਦੇ ਹੋ ਪੈਸੇ ਦਿੰਦੇ ਹੋ, ਖਜ਼ਾਨਾ ਨਹੀਂ ਖਾਲੀ ਹੁੰਦਾ, ਨੀਅਤ ਖਾਲੀ ਹੁੰਦੀ ਹੈ। ਉਹਨਾਂ ਦੇ ਨੀਤਾਂ ਖਾਲੀ ਸੀਗੀਆਂ।
ਅਸੀਂ ਉਸੇ ਰੈਵਨਿਊ ਨੂੰ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਲੀਕੇਜ ਬੰਦ ਕਰਤੀ, ਹੁਣ ਖਜ਼ਾਨਾ ਭਰ ਰਿਹਾ ਹੈ। ਜਦੋਂ ਖਜ਼ਾਨਾ ਭਰਦਾ ਤਾਂ ਮੂੰਹ ਖਜ਼ਾਨੇ ਦਾ ਤੁਹਾਡੇ ਵੱਲ ਨੂੰ। ਸੁਣਿਆ ਸੀ ਕਦੇ ਕਿ ਸਰਕਾਰ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਸਕਦੀ ਹੈ? ਸਰਕਾਰ ਵੇਚਣਾ ਤਾਂ ਦੇਖਿਆ ਸੀਗਾ ਕਿ ਆਪਦੇ ਵਾਲਾ ਵੇਚਤਾ ਭਾਈ ਘਾਟਾ ਦਿਖਾ ਕੇ, ਖਰੀਦਿਆ ਸੀ। 42,992 ਸਰਕਾਰੀ ਨੌਕਰੀਆਂ ਦੇ ਕੇ ਮੋਗੇ ਵਾਲੇ ਤੁਹਾਡੇ ਸਾਹਮਣੇ ਖੜਾ ਮੈਂ, 42,992 ਮੁੰਡੇ ਕੁੜੀਆਂ ਨੂੰ, ਔਰ ਮੈਰਿਟ ਦੇ ਬੇਸ ਤੇ। ਇੱਕ ਬੰਦਾ ਕਹਵੇ ਕਿ ਪੈਸੇ ਲੱਗੇ ਸੀ, ਇੱਕ ਬੰਦਾ ਕਹਦੇ 1 ਰੁਪਈਆ ਵੀ ਲੱਗਿਆ ਸੀ, ਮੈਂ ਚਾਹ ਪਿਆਈ ਸੀ ਕਿਸੇ ਨੂੰ ਨਾ। ਕਈ ਤਾਂ ਇਹੋ ਜਿਹੇ ਵੀ ਮਿਲੇ ਮੈਨੂੰ, ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ 30-35 ਲੱਖ ਦਾ ਕਰਜ਼ਾ ਵੀ ਲੈ ਲਿਆ ਸੀ, ਬਸ ਤਿਆਰੀ ਸੀ, ਅਚਾਨਕ ਘਰੇ ਚਿੱਠੀ ਆ ਗਈ ਬਿਜਲੀ ਬੋਰਡ ਦੀ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ, ਤਾਂ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ। ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, 35 ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ। ਇੱਕ ਹੁਣੇ ਮੁੰਡਾ ਕੋਈ ਆਇਆ ਮੈਨੂੰ ਮਿਲਿਆ 4-5 ਦਿਨ ਪਹਿਲਾਂ, ਉਹ ਆ ਗਿਆ ਕੈਨੇਡਾ ਤੋਂ, ਟੋਰਾਂਟੋ ਤੋਂ ਆਇਆ, 3-4 ਮਹੀਨੇ ਕਹਿੰਦਾ ਮੈਨੂੰ ਹੋ ਗਏ ਜੀ ਆਏ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਜੀ ਮੈਂ ਇੱਥੇ ਕੰਮ ਸ਼ੁਰੂ ਕਰ ਲਿਆ। ਮੈਂ ਕਿਵੇਂ ਲੱਗ ਰਿਹਾ? ਉਹਨੇ ਗੱਲ ਬੜੀ ਵਧੀਆ, ਬੜੀ ਟੱਚਿੰਗ ਗੱਲ ਕਹੀ। ਉਹ ਕਹਿੰਦਾ ਜੀ ਮੈਂ ਕੈਨੇਡਾ ਦੀ ਕਮਾਈ ਨਾਲੋਂ ਕੁਛ ਹਜ਼ਾਰ, ਕੁਛ ਥੋੜੇ ਜਿਹੇ ਕੁਛ ਹਜ਼ਾਰ ਰੁਪਏ ਕੈਨੇਡਾ 'ਚ ਮਹੀਨੇ ਜਿੰਨੇ ਮੈਂ ਕਮਾਉਂਦਾ ਸੀ ਉਹਦੇ ਨਾਲੋਂ ਕੁਛ ਹਜ਼ਾਰ ਰੁਪਏ ਘੱਟ ਕਮਾਉਣਾ, ਪਰ ਮੈਂ ਫਾਇਦੇ 'ਚ ਆ। ਮੈਂ ਫਾਇਦਾ ਕੀ ਹੈ? ਕਹਿੰਦਾ ਜਿਹੜੀ ਸ਼ਾਮ ਨੂੰ ਬੇਬੇ ਬਾਪੂ ਨਾਲ ਬਹਿ ਕੇ ਰੋਟੀ ਖਾਣਾ ਨਾ, ਤਾਂ ਜਿਹੜਾ ਐਤਵਾਰ ਨੂੰ ਭੂਆ ਕੋਲੇ ਜਾ ਕੇ ਜਾਂ ਮਾਮੇ ਮਾਮੀਆਂ ਕੋਲੇ ਜਾ ਕੇ ਸਿਰ ਪਸਰਾਉਣਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਸ ਗੱਲ ਨੂੰ ਤਾਂ ਤਰਸੇ ਪਏ ਸੀ। ਕਹਿੰਦਾ ਜੀ ਉੱਥੇ ਮਸ਼ੀਨਾਂ ਵਾਂਗੂ ਬੰਦੇ ਤੁਰੇ ਫਿਰਦੇ ਆ, ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ। ਸੋ ਆਪਦੇ ਨਵੇਂ ਕੰਮ ਕਰੋ।